ਪੰਜਾਬ ਦੇ ਹਾਲਾਤ ਲਗਾਤਾਰ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਹਰ ਰੋਜ਼ ਚੋਰੀ, ਲੁੱਟ ਖੋਹ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਪਰ ਲੱਗਦਾ ਹੈ ਸਰਕਾਰ ਔਰ ਪ੍ਰਸ਼ਾਸਨ ਔਰ ਪੁਲਿਸ ਤੰਤਰ ਜਿੰਨਾ ਵੀ ਹੈ, ਉਹਨਾਂ ਦੇ ਲਈ ਐਸੀਆਂ ਖਬਰਾਂ ਦੀ ਕੋਈ ਅਹਿਮੀਅਤ ਹੀ ਨਹੀਂ ਹੈ। ਕਿਉਂ? ਕਿਉਂਕਿ ਨੁਕਸਾਨ ਇੱਕ ਆਮ ਵਿਅਕਤੀ ਦਾ ਹੋ ਰਿਹਾ ਹੈ। ਤੇ ਇੱਕ ਹੋਰ ਐਸੀ ਹੀ ਖਬਰ ਸਾਹਮਣੇ ਆਈ ਹੈ, ਬਕਾਇਦਾ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਵੀ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇਸ ਤਰੀਕੇ ਨਾਲ ਇੱਕ ਅਧੇੜ ਉਮਰ ਦਾ ਸ਼ਖਸ ਖਾਲੀ ਸੁਨਸਾਨ ਸੜਕ ਦੇ ਉੱਤੇ ਜਾ ਰਿਹਾ ਹੁੰਦਾ ਹੈ ਔਰ ਕੁਝ ਲੁਟੇਰੇ ਆਉਂਦੇ ਨੇ, ਬਦਮਾਸ਼ ਆਉਂਦੇ ਨੇ, ਉਸ ਵਿਅਕਤੀ ਨੂੰ, ਬਜ਼ੁਰਗ ਨੂੰ ਘੇਰ ਲੈਂਦੇ ਨੇ ਘੇਰ ਲੈਂਦੇ ਨੇ ਉਸ ਨੂੰ ਕੁੱਟਮਾਰ ਦੀ ਧਮਕੀ ਦਿੱਤੀ ਜਾਂਦੀ ਹੈ, ਅਪਸ਼ਬਦ ਬੋਲੇ ਜਾਂਦੇ ਨੇ। ਉਸ ਤੋਂ ਬਾਅਦ ਉਸ ਦੀਆਂ ਜੇਬਾਂ ਫਰੋਲੀਆਂ ਜਾਂਦੀਆਂ ਨੇ, ਉਸ ਦੇ ਕੋਲ ਜੋ ਕੁਝ ਵੀ ਹੁੰਦਾ ਹੈ ਲੁੱਟ ਕੇ ਚਲੇ ਜਾਂਦੇ ਨੇ। ਆ ਸੀਸੀਟੀਵੀ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਨਜ਼ਦੀਕ ਹੀ ਜਿੱਥੇ ਵਾਰਦਾਤ ਹੋਈ ਹੈ, ਉਹਦੇ ਇੱਕ ਨਜ਼ਦੀਕ ਹੀ ਇਲਾਕੇ ਦੇ ਵਿੱਚ ਸੀਸੀਟੀਵੀ ਲੱਗਿਆ ਹੋਇਆ ਸੀ ਤੇ ਉਸ ਦੇ ਵਿੱਚ ਇਹ ਪੂਰੀਆਂ ਕਲੀਅਰ ਤਸਵੀਰਾਂ ਰਿਕਾਰਡ ਹੋ ਗਈਆਂ ਨੇ। ਤੇ ਜੇਕਰ ਹੁਣ ਵੀ ਪੁਲਿਸ ਤੰਤਰ ਨੂੰ ਇਹਨਾਂ ਆਰੋਪੀਆਂ ਨੂੰ ਲੱਭਣ ਔਰ ਫੜਨ ਦੇ ਵਿੱਚ ਦਿੱਕਤ ਆ ਰਹੀ ਹੈ, ਤਾਂ ਫਿਰ ਰੱਬ ਹੀ ਰਾਖਾ ਹੈ ਪੰਜਾਬ ਦਾ। ਕਿਉਂ ਕਹਿ ਰਹੇ ਆ? ਕਿਉਂਕਿ ਇਹ ਤਸਵੀਰਾਂ ਸਰੇਆਮ ਗਵਾਹੀ ਭਰ ਰਹੀਆਂ ਨੇ ਕਿ ਹੁਣ ਪੰਜਾਬ ਦੇ ਜੋ ਹਾਲਾਤ ਨੇ ਉਹ ਉਹ ਨੇ ਜਿਨ੍ਹਾਂ ਨੂੰ ਅਸੀਂ ਦਸ ਪੰਦਰਾਂ ਸਾਲ ਪਹਿਲਾਂ ਯੂਪੀ ਬਿਹਾਰ ਦੇ ਨਾਲ ਜੋੜਦੇ ਹੁੰਦੇ ਸੀ, ਜਾਂ ਕਹਿੰਦੇ ਹੁੰਦੇ ਸੀ ਤਾਲਿਬਾਨੀ ਰਾਜ, ਜਾਂ ਕਹਿੰਦੇ ਹੁੰਦੇ ਸੀ ਕਿ ਜੋ ਯੂਪੀ ਬਿਹਾਰ ਦੇ ਅਹ, ਜੋ ਹਾਲਾਤ ਨੇ ਉਹ ਪੰਜਾਬ ਦੇ ਨੇ। ਅੱਜ ਉਹ ਸੱਚੀ ਹਾਲਾਤ ਪੰਜਾਬ ਦੇ ਹੋ ਚੁੱਕੇ ਨੇ। ਕੋਈ ਵੀ ਵਿਅਕਤੀ ਆਪਣੇ ਆਪ ਨੂੰ ਅੱਜ ਸੁਰੱਖਿਅਤ ਨਹੀਂ ਸਮਝਦਾ। ਘਰੋਂ ਨਿਕਲਣ ਵੇਲੇ ਕੋਈ ਵੀ ਵਿਅਕਤੀ ਇੰਨਾ ਯਕੀਨੀ ਨਹੀਂ ਹੁੰਦਾ ਕਿ ਉਹ ਸ਼ਾਮ ਨੂੰ ਸਹੀ ਸਲਾਮਤ ਘਰੇ ਆ ਜਾਵੇਗਾ, ਕਿਉਂਕਿ ਨਹੀਂ ਪਤਾ ਕਿ ਉਸ ਨੂੰ ਰਸਤੇ 'ਚ ਕੌਣ ਘੇਰ ਲਵੇ, ਕੁੱਟ ਲਵੇ, ਕੌਣ ਬਦਮਾਸ਼ੀ ਕਰ ਜਾਵੇ।